ਤੇਰਾ ਹੈ ਤੇਰਾ ਚੈਨਲ ਲਾਲੋ ਲਾਲ ਨਹੀਂ ਨਹੀਂ ਸਾਰਿਆਂ ਦਾ ਮੈਂ ਸਾਰਿਆਂ ਦਾ ਹਾਂ ਹਾਂ ਪੱਕਾ ਤੇ ਐਨ ਹੋਵੇ ਤੂੰ ਕੱਲੇ ਲੈ ਜਵੇਂ ਨਹੀਂ ਸਭ ਸਿਨੇਮਾ ਘਰਾਂ ਦੇ ਵਿੱਚ ਨਾ ਤੁਹਾਡੇ ਫੈਨ ਨੱਚ ਰਹੇ ਨੇ ਰੌਣਕਾਂ ਲੱਗੀਆਂ ਪਈਆਂ ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਘਰਾਂ ਦੇ ਅਸੀਂ ਜਮਈ ਮੇਲੇ ਸੀ ਦੇਖੋ ਮਸ਼ਹੂਰ ਹੋ ਜਾਣਾ ਆਮ ਗੱਲ ਹੈ ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਹੈ ਪਰ ਫਿਲਮ ਦਾ ਰੰਗ ਚੜ ਜਾਣਾ ਇਹ ਕਦੇ ਕਦੇ ਹੁੰਦਾ ਹੈ ਦੇਖੋ ਇਤਿਹਾਸ ਦੋ ਤਰ੍ਹਾਂ ਦਾ ਇੱਕ ਧਾਰਮਿਕ ਇਤਿਹਾਸ ਹੈ ਉਹਦੇ ਤੇ ਬਹੁਤ ਬੰਦਿਸ਼ਾਂ ਹੈ ਉਹਦੇ ਤੇ ਜਿਹੜਾ ਜਿਹੜੇ ਧਰਮ ਦੇ ਠੇਕੇਦਾਰਾ ਉਹਨਾਂ ਨੇ ਕਬਜ਼ਾ ਇਸ ਤਰ੍ਹਾਂ ਕਰਿਆ ਹੋਇਆ ਹੈ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਵੀ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ ਹੈ ਬਹੁਤ ਪੁੜਨੀਆਂ ਚੋਂ ਲੰਘਣਾ ਪੈਂਦਾ ਹੈ ਇਕੱਠੇ ਮੁੰਡਿਆਂ ਨੇ ਖੌਰੂ ਪੋਣਾ ਨਾ ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ ਜੇ ਕੋਈ ਬੀਬੀ ਆਉਂਦੀ ਹੈ ਇਕੱਲੀ ਉਹਨੂੰ ਰਾਹ ਛੱਡਣਾ ਹੈ ਜੇ ਕੱਲੀ ਆ ਰਾਤ ਬਰਾਤੇ ਨੇਰੇ-ਸਨੇਰੇ ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ ਹੈ ਜੇ ਫੇਰ ਵੀ ਫੈਸਿਲਿਟੀ ਦੇ ਘਰ ਤੱਕ ਛੱਡਣਾ ਹੈ ਵੇ ਵੀ ਲੱਗਦਾ ਕਿ ਕਿਸੇ ਨਵੇਂ ਚ ਇੱਕ ਸ਼ੋਅ ਚ ਮਤਲਬ ਭੰਗੜਾ ਪੈਂਦਾ ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ ਇੱਕ ਪਾਸੇ ਆਪਣਾ ਇਹ ਪਹਿਲੇ ਦੇਖੋ ਭੈਣੇ ਪਹਿਲੇ 5-6 ਦਿਨ ਤਾਂ ਇਹ ਚੱਲਣਾ ਹੈ ਫਿਰ ਪਰਿਵਾਰਾਂ ਨੇ ਆਉਣਾ ਹੈ ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਇਆਤ ਬਾਰ ਵੀ ਦੇ ਦਿਓ ਇਹਨਾਂ ਨੂੰ ਤੁਸੀਂ ਸੋਮਵਾਰ ਤੋਂ ਆਇਓ ਖੜ ਗਿਆ ਜਿਵੇਂ ਪੀਰੋਵਾਲ ਕੋ ਕਰ ਜਾ ਰਿਹਾ ਦੱਸ ਸੀਗਾ ਪਰ ਸਰ ਉਹਦੇ ਵਿੱਚ ਨਾ ਇੱਕ ਮੀਰਗੜ ਮੀਰਗੜ ਨਾਲ ਹੀ ਪਿੰਡ ਸਾਰੇ ਸਵਾਲ ਤੇਰੇ ਹੀ ਆ ਚਾਚਾ ਬਾੱਕੀ ਕੇ ਨੂੰ ਬੋਲਣ ਦੇ ਮੀਰਗੜ ਤੋਂ ਗਿਆ ਸੀ ਬਹੁਤ ਧੰਨਵਾਦ ਆ ਬੱਚੇ ਨੂੰ ਬੋਲਣ ਬਾਰੇ ਨੂੰ ਅੱਗੇ ਕਰ ਤੇ ਪਹਿਲਾਂ ਗੁੱਡੀਆਂ ਦਾ ਅੱਜ ਦੇਖ ਐ ਰਾਜ ਆ ਪੂਰਾ ਅੱਜ ਪੂਰਾ ਰਾਜ ਆ ਥੋੜਾ ਸਾਰੇ ਸਵਾਲ ਤੁਹਾਡੇ ਹੀ ਐ ਮੈਂ ਸਾਰੇ ਸ਼ੁਰੂ ਕਰਦਾ ਤੇਰਾ ਇਹ ਤੇਰਾ ਚੈਨਲ ਨਹੀਂ ਨਹੀਂ ਸਾਰਿਆਂ ਦਾ ਸਾਰਿਆਂ ਦਾ ਹਾਂ ਪੱਕਾ ਰੈਨ ਹੋਵੇ ਤੂੰ ਕੱਲੇ ਹੀ ਲੈ ਜਵੇਂ ਤੂੰ ਪੁੱਛ ਪੈਣ ਹਾਂਜੀ ਮਾਨ ਸਾਹਿਬ ਸਿਨੇਮਾ ਘਰਾਂ ਦੇ ਵਿੱਚ ਨਾ ਤੁਹਾਡੇ ਫੈਨ ਨੱਚ ਰਹੇ ਨੇ ਰੌਣਕਾਂ ਲੱਗੀਆਂ ਪਈਆਂ ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਘਰਾਂ ਦੇ ਅਸੀਂ ਜਮਈ ਮੇਲੇ ਸੀ ਮੇਲੇ ਹੀ ਲੱਗੇ ਰਹਿਣੇ ਸਾਰੇ ਇਹ ਲੋੜ ਦੀ ਮੇਲੇ ਹੀ ਚਾਹੀਦੇ ਆ ਔਰ ਮੇਲਿਆਂ ਦੀ ਇੱਛਾ ਵੀ ਚਾਹੀਦੀ ਆ ਆਪਾਂ ਸਾਰੇ ਦੇਖੋ ਦਿਮਾਗ ਤੇ ਅੱਜ ਕੱਲ ਤਾਂ ਸਾਇੰਸ ਨੇ ਪ੍ਰੂਵ ਕਰਤਾ ਕਿ ਇਸ ਤਰ੍ਹਾਂ ਦੇ ਕੈਮੀਕਲ ਰੀਲீஸ் ਕਰਦਾ ਜਦੋਂ ਅਸੀਂ ਹੱਸਦੇ ਨੱਚਦੇ ਟੱਪਦੇ ਆ ਆ ਜ਼ਿੰਦਗੀਆਂ ਵਾਧੀਆਂ ਸੋ ਅਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰੀ ਐ ਆ ਬੈਠੇ ਤੂ ਸਾਹਿਬਾ ਵਾਹ ਪਹਿਲੀ ਵਾਰ ਕਿਸੇ ਫਿਲਮ ਦੇ ਦੇਖੇ ਵੀ ਹੋਣਾ ਫੈਸਲ ਹੋ ਆ ਰਿਹਾ ਇਹ ਸਾਡੀ 20 25 ਸਾਲ ਦੀ ਕਮਾਈ ਐ ਦੋਨਾਂ ਭਰਾਵਾਂ ਦੀ ਉਹ ਉਹਦੇ ਕਰਕੇ ਐ ਦੇਖੋ ਮਸ਼ਹੂਰ ਹੋ ਜਾਣਾ ਆਮ ਗੱਲ ਐ ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਐ ਪਰ ਫਿਲਮ ਦਾ ਰੰਗ ਚੜ ਜਾਣਾ ਇਹ ਕਦੇ ਕਦੇ ਹੁੰਦਾ ਔਰ ਇਹ ਪੈਸੇ ਦੇ ਕੇ ਖਬਰ ਕਿਹੜੀ ਲੱਗਦੀ ਉਹ ਦੋ ਦਿਨ ਚੱਲਦੀ ਐ ਜਿਹੜੀ ਸੱਖਾ ਜੀ ਗੱਲ ਚੱਲਦੀ ਹੈ ਉਹ ਉਦੋਂ ਚੱਲਦੀ ਹੈ ਜਦੋਂ ਤੁਸੀਂ ਚਾਹੁੰਦੇ ਹੋ ਸਾਰੇ ਓੜੇ ਫਿਲਮ ਤੁਸੀਂ ਵੀ ਦੇਖੀਆ ਤੁਸੀਂ ਵੀ ਖੁਸ਼ ਹੋਣੇ ਹਾਂਜੀ ਪੰਜਾਬੀ ਕਰ ਇਧਰ ਆ ਜਾ ਜਨਾ ਤੇਰੇ ਕੋਲ ਸਾਰੀ ਕਰ ਦੇਣੀ ਆ ਆ ਓੜੇ ਸਾਨੂੰ ਫੇਸ ਦਾ ਇੰਤਜ਼ਾਰ ਹੈ ਕਿ ਉਹ ਟ੍ਰੈਕ ਤੇ ਕੋਈ ਜਾਂਦੀਆ ਰਹੇ ਬਿਕੋਜ਼ ਹਾਏ ਸਾਡੀ ਦੋਨਾਂ ਦੀ ਗਲਤੀ ਹੈ ਕੋਈ ਕੁਣ ਬਾ ਇੱਕੋ ਆ ਅਸੀਂ ਕਈ ਵਾਰੀ ਆਇਆ ਜਿੱਦਾ ਇੱਕ ਪੂਰਬ ਨੂੰ ਚੱਲ ਪੈਂਦਾ ਦੂਜਾ ਪੱਛਮ ਨੂੰ ਕਦੇ ਕਦੇ ਹੋ ਜਾਂਦਾ ਪਰ ਹੁਣ ਅਸੀਂ ਦੋਨੇ ਮਚਿਓਰ ਹੋ ਗਏ ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਆ ਉਤਰਪਾਂਗੇ ਸਿੱਧੇ ਚੱਲ ਅਗੇ ਖੜ ਜਾ ਖੜ ਜਾ ਤੂੰ ਸਾਹ ਤੇਰੀ ਵਾਰੀ ਵਾਸਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਜੀ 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 ਫੌਨ ਨੂੰ ਵੀ ਬਹੁਤ ਬਹੁਤ ਵਧਾਈਆਂ ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੋ ਕਿਉਂਕਿ ਮੈਂ ਵੀ ਫਿਲਮਾਂ ਅੜਦੇ ਸਮੇਂ ਵੀ ਦੇਖਦੇ ਸੀ ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ ਨੈਟ ਤੇ ਕਈ ਵਰੀ ਚੀਜ਼ਾਂ ਹਨਾ ਜਿੰਨੇ ਬੰਦੇ ਔਰੇ ਕੁੰਨੀਆਂ ਲੜਕੀਆਂ ਇਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ ਇਹ ਵਾਕਈ ਪਰਿਵਾਰ ਦੀ ਹੈ ਨਹੀਂ ਤਾਂ ਤੁਸੀਂ ਦੇਖੋ ਰਾਤ ਦੇ ਸ਼ੋਹ ਚ ਕੁੜੀਆਂ ਨਹੀਂ ਦਿਖਦੀਆਂ ਅੰਦਰ ਸਾਰੀਆਂ ਬੀਬੀਆਂ ਸੋ ਇਹ ਇਹ ਹੀ ਸਾਡੀ ਪ੍ਰਾਪਤੀ ਹੈ ਅੰਮ੍ਰਿਤ ਨੇ ਵੀ ਐਤਾ ਨਹੀਂ ਸਮਝਾ ਮੂਰ ਬੰਦਾ ਲੋਕਾਂ ਇਤਿਹਾਸਕ ਨੂੰ ਬਹੁਤ ਵਾਰ ਤੁੰਡੀਆਂ ਨੇ ਪਰ ਇਹ ਇਤਿਹਾਸ ਨਾਲ ਲਿਖਿਆ ਦੇਖੋ ਇਤਿਹਾਸ ਦੋ ਤਰ੍ਹਾਂ ਦਾ ਇੱਕ ਧਾਰਮਿਕ ਇਤਿਹਾਸ ਹੈ ਉਹਦੇ ਤੇ ਬਹੁਤ ਬੰਦਿਸ਼ ਹੈ ਉਹਦੇ ਤੇ ਜਿਹੜਾ ਜਿਹੜੇ ਧਰਮ ਦੇ ਠੇਕੇਦਾਰ ਉਹਨਾਂ ਨੇ ਕਬਜਾ ਇਸ ਤਰ੍ਹਾਂ ਕਰਿਆ ਹੋਇਆ ਹੈ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ ਹੈ ਬਹੁਤ ਪੂੜਨੀਆਂ ਚੋਂ ਲੰਘਣਾ ਪੈਂਦਾ ਹੈ ਤਾਂ ਆਮ ਪ੍ਰੋਡਿਊਸਰ ਫਿਰ ਥੋੜਾ ਜਿਹਾ ਜੱਕ ਜਾਂਦਾ ਹੈ ਜਿਹੜੇ ਸੂਰਮਿਆਂ ਦੀਆਂ ਗਾਥਾ ਮੈਂ ਸਾਨੂੰ ਬਣਾਉਣੀਆਂ ਸੌਖੀਆਂ ਇਹਦੇ ਚ ਸਾਡੀ ਜਵਾਬ ਦੀ ਲੋਕਾਂ ਨੂੰ ਹੈ ਆ ਇਹਦੇ ਚ ਕੋਈ ਘੜਮ ਚੌਧਰੀ ਨਹੀਂ ਤੋ ਇਸ ਕਰਕੇ ਲੱਭਦੇ ਆ ਕੋਈ ਅੱਛਾ ਬੇਸ਼ਾ ਜਿਹਦੇ ਨਾਲ ਤੁਸੀਂ ਸਾਰੇ ਖੁਸ਼ ਹੋ ਉਹ ਮੁੰਡੇ ਉੱਤੇ ਗੱਲਾਂ ਕਰ ਰਹੇ ਸੀ ਕਹਿੰਦੇ ਸੀ ਰੀਪੀਟਰ ਰੀਪੀਟਰ ਦੇਖਾਂਗੇ ਤਾਂ ਨਹੀਂ ਜਲੂਏ ਤਾਂ ਫੇਰ ਤਾਂ ਅੰਕਿਤਾ ਦੇਖੋ ਪਿੱਛੇ ਜੀ ਆਪਣੀ ਇੱਕ ਕੈਸਟ ਆਈ ਸੀ ਹੜਾ ਪੰਜਾਬੀ ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਦੇ ਸੀ ਉਹ ਇਹੀ ਕਰਦੇ ਆ ਇਹਨਾਂ ਦੀ ਵੀ ਲੋੜ ਆ ਸਾਨੂੰ ਪਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌਰੂ ਪੌਣਾ ਨਾ ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ ਜੇ ਕੋਈ ਬੀਬੀ ਆਉਂਦੀ ਆ ਕੱਲੀ ਉਹਨੂੰ ਰਾਹ ਛੱਡਣਾ ਜੇ ਕੱਲੀ ਆ ਰਾਤ ਬਰਾਤੇ ਨੇਰੇ-ਸਨੇਰੇ ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ ਜੇ ਫੇਰ ਵੀ ਫੈਸਿਲਿਟੀ ਦਾ ਘਰ ਤੱਕ ਛੱਡਣਾ ਕਾ ਉਹ ਪਹਿਲਾਂ ਤਾਂ ਮਾਤਾ ਕੀ ਬਹੁਤ ਬਹੁਤ ਧੰਨਵਾਦ ਹੈ ਦਾ ਪਿਆਰਾ ਸਿਨੇਮਾ ਦੇਣ ਦੇ ਲਈ ਇਹ ਕਲਚਰ ਨਾਲ ਜੁੜਾ ਬੜਾ ਭਾਈ ਇਹ ਮੇਰਾ ਬੜਾ ਭਾਈ ਸਾਮੀਆਂ ਦੇ ਨਾਲ ਬੈਠ ਕੇ ਦੇਖਣ ਵਾਲਾ ਸਿਨੇਮਾ ਦੇਖਣ ਦੇ ਲਈ ਉਸ ਕਲਚਰ ਨਾਲ ਜੁੜਨ ਦੇ ਲਈ ਜਿਹੜਾ ਅਸੀਂ ਵਿਸਰਦਾ ਦੱਸਦਾ ਸਾਰੇ ਤੁਮ ਇਹ ਇਸ ਲਈ ਵੀ ਜ਼ਰੂਰੀ ਹੈ ਸਿਨੇਮਾ ਜਦੋਂ ਤੁਸੀਂ ਆਪਣੇ ਜਵਾਨ ਬੱਚੇ ਬੱਚੀ ਨਾਲ ਦੇਖਦੇ ਆ ਨਾ ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਹੈ ਕਿ ਐਸ ਤਰ੍ਹਾਂ ਵੀ ਹੋ ਜਾਂਦਾ ਹੈ ਜਿੰਨਾ ਮਰਜੀ ਵਕਤ ਬਦਲ ਜੇ ਜਿੰਨਾ ਮਰਜੀ ਕਾਨੂੰਨ ਬਦਲ ਜੇ ਪਰ ਬੰਦਿਆਂ ਦਾ ਗੁੱਸਾ ਤੇ ਐਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਨੀ ਜਾਂਦੀ ਹੈ ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ ਇੱਕੋ ਗੱਲ ਕਹਿੰਦਾ ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੇ ਤੋ ਇਹ ਗਹਿਣਾ ਕਰਦਾ ਜਦ ਤੱਕ ਔਰਤ ਆਪਣੇ ਸਹੁਰੇ ਘਰ ਨਹੀਂ ਜਾਂਦੀ ਬਾਪ ਦੀ ਜ਼ਿੰਮੇਵਾਰੀ ਹੈ ਉਸ ਤੋਂ ਬਾਅਦ ਸਹੁਰਿਆਂ ਦੀ ਸੋ ਇਹ ਸਾਰਾ ਜਿਹੜਾ ਕਿੱਸਾ ਯਾ ਇਹ ਜਿਹੜੀ ਗਾਥਾ ਹੈ ਇਹ ਉਹਨਾਂ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਇੱਕਦਮ ਇਤਿਹਾਸਿਕ ਜਿਹੜੇ ਕਰੈਕਟਰ ਐਸੂ ਪਲੇ ਕਰੋ ਇਹ ਬੜਾ ਭਾਈ ਕਰੂੰਗਾ ਮੈਂ ਮੈਂ ਹੁਣ ਮੈਂ ਤਾਂ ਡੇਢ ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ ਮੈਂ ਸੜਕਾਂ ਤੇ ਸੀ ਤੇ ਇਹ ਜਿਹੜੀ ਭਜਨੱਠ ਹੈ ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਬਾਅਦ ਚ ਭਜਨੱਠ ਹੈ ਇਹ ਕੰਪਨੀ ਦੀ ਥੋੜੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਕਿ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਆ ਭਾਈ ਉਹਦੇ ਕਰਕੇ ਆ ਜਾਂਦੇ ਆ ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ ਵੱਦ ਕਹਤੇ ਉਹਨਾਂ ਲਈ ਉਹ ਮੇਰੇ ਦੇਖੋ ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ ਨਵਰਖ ਮੈਂ ਕਲਾਕਾਰ ਸਮਝਦਾ ਸਮਝ ਲੋ ਅਸੀਂ ਖੇਤੀ ਕਰਦੇ ਆਂ ਗੀਤਾਂ ਦੀ ਇਹ ਸਾਰੇ ਮੇਰੇ ਪਰਿਵਾਰ ਹੈ ਇਸ ਕਰਕੇ ਕੋਈ ਵੱਡਾ ਕੋਈ ਛੋਟਾ ਸਭ ਆਪਣੇ ਆਂ ਔਰ ਜਿਹੜੇ ਇੱਕ ਵਾਰੀ ਗੱਲ ਲੱਗ ਗਏ ਉਹ ਟੁੱਟੇ ਨਹੀਂ ਬਸ ਇਹੀ ਫਰਕ ਹੈ ਬਾਕੀਆਂ ਚੱਲ ਸਾਡੇ ਚ ਸਰ ਇਹ ਸਨਵਾ ਦੇ ਇੱਕ ਵਾਰ ਐਸੇ ਨਾ ਦੇ ਸਰ ਸਾਰੇ ਹਮ ਸਹਿਮਤ ਹਾਂ ਹਾਂ ਪੜੇ ਤੇਰੇ ਸਵਾਲ ਹਰ ਸ਼ਹਿਰ ਚੋਂ ਨੇ ਕੁੜੀ ਦੇ ਹਰ ਸ਼ਹਿਰ ਚ ਪਹੁੰਚੇ ਅੱਛਾ ਇੱਕ ਇਹ ਰਹਿ ਗਏ ਉਦੋਂ ਹਾਂ ਹਾਂ ਸੌਰੀ ਸੌਰੀ ਜਿਹੜੀ ਜਿਹੜੀ ਜਿੱਦਾਂ ਨੂੰ ਬਹੁਤ ਯਾਦ ਆਉਂਦਾ ਹੈ। ਦੇਖੋ ਮੈਂ ਨਾ ਕਿ ਤੁਹਾਨੂੰ ਛੋਟੀ ਜਿਹੀ ਵੈਸਤਾ ਅੱਜ ਇਹ ਅਮਤੋਜ ਮਾਨ ਦੀ ਡਿਊਟੀ ਹੈ بڑے ਭਾਈ ਦੀ ਕਿਉਂਕਿ ਮੈਂ ਕਹਿ ਦਿੰਦਾ ਸੀ ਇਹਨੂੰ ਮੈਂ ਧੱਕੇ ਤੇ ਲੈ ਮੈਂ ਕਿ ਅੱਜ ਤੇਰਾ ਬੋਲਣ ਦਾ ਡਰਾਈਵ ਹੈ ਫੇਰ ਮੈਨੂੰ ਖੜਾ ਲੰਦਾ। ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ ਚ ਜਾਓ। ਉੱਥੇ ਜਦੋਂ ਨਵਾਂ ਮਕਾਨ ਬਣਦਾ ਉਹ ਪੁਰਾਣਾ ਮਕਾਨ ਢਾਉਂਦੇ ਨਹੀਂ। ਉਹਨੂੰ ਸਾਂਭਦੇ ਆਂ। ਪਰ ਸਾਡੇ ਉਲਟ ਹੈ। ਅਸੀਂ ਪਹਿਲਾਂ ਥੱਲੇ ਤੇ ਆਂ ਤਬਾਹ ਕਰਦੇ ਆਂ ਫੇਰ ਨਵਾਂ ਬਣਾ ਲੈਂਦੇ ਆਂ। ਬਸ ਇੱਥੇ ਹੀ ਮਾਰ ਖਾ ਕੇ। ਮਾਨ ਸਾਹਿਬ ਚਲੋ ਜੈ ਸਿੰਗਲਰ ਸਾਡੀ ਗੱ ਸੀਗਾ ਕਿ ਸੂਰਤ ਕਰਦੇ ਵਿੱਚ ਜਦੋਂ ਸਾਡਾ ਸ਼ੂਟ ਚ ਆ ਗਿਆ ਸੀ ਮੈਂ ਉਹਨਾਂ ਨੂੰ ਆਪਣੇ ਨਾਲ ਜਿੰਮ ਲੈ ਜਾਂਦਾ ਹੁੰਦਾ ਸੀ ਤਾਂ ਮਾਂ ਦਾ ਪੱਪਾ ਮਾਂ ਜਦੋਂ ਜਾ ਕੇ ਜੰਮਿਆ ਸੀ ਉਦੋਂ ਮੈਂ ਭਗੜਾ ਪਾਉਣ ਲੱਗਿਆ ਸੀ ਮੈਨੂੰ ਮੈਂ ਤਾਂ ਲੋਕਾਂ ਨੂੰ ਟ੍ਰੇਨਿੰਗ ਦਿੰਦਾ ਮੈਨੂੰ ਨਹੀਂ ਲੈ ਕੇ ਗਿਆ ਉਹ ਉਹਨੂੰ ਸ਼ਾਇਦ ਮੈਂ ਹਾਂ ਕਹਿੰਦੇ ਉਹ ਦੋਵੇਂ ਜਿੰਮ ਜਾਂਦੇ ਦੋ ਚੀਜ਼ਾਂ ਹੋਣੀਆਂ ਬੱਚੇ ਜਦੋਂ ਸ਼ੂਟਿੰਗ ਹੁੰਦੀ ਹੈ ਉਦੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਣੀਆਂ ਹੈ ਖੇਡਾਂ ਨਹੀਂ ਕਰਦੇ ਚੰਗੇ ਲੱਗਦੇ ਉਦੋਂ ਤੁਸੀਂ ਸਮਰਪਿਤ ਹੁੰਦੇ ਆਪਣੇ ਡਾਇਰੈਕਟਰ ਨੂੰ ਜੇ ਡਾਇਰੈਕਟਰ ਅਲਾਕ ਕਰਦਾ ਹੈ ਦੂਜਾ ਜਿਹੜੀ ਇਹ ਫਿਲਮ ਹੈ ਉਸ ਵਕਤ ਐਸ ਤਰ੍ਹਾਂ ਦੇ ਜਿਮ ਨਹੀਂ ਹੁੰਦੇ ਜਿਹੜੇ ਮਲਕ ਕੱਟ ਬਣਾਉਂਦਾ ਸੀ ਸਿਕਸ ਪੈਕ ਉਦੋਂ ਭਰਮੇ ਪਹਿਲਵਾਨਾਂ ਵਾਲੇ ਸਰੀਰ ਹੁੰਦੇ ਸੀ ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁੱਸਾ ਚਾਹੀਦਾ ਸੀ ਤੋਂ ਇਸ ਕਰਕੇ ਉਹਦੇ 'ਚ ਮੈਨੂੰ ਲੋੜ ਨਹੀਂ ਪਈ ਬਾਜੀ ਮਿਊਜ਼ੀਅਮ ਬਾਹਰ ਹਾਲ ਹੈ ਬੋਡੀਆਂ ਦੋਆ ਮੈਂ ਸਰ ਜੀ ਆ ਫਿਲਮ ਤੁਸੀਂ ਬੜੀਆਂ ਬਣਾਤੇ ਲੱਗੀ ਜੀ ਤੋਂ ਬਾਜੀ ਰਾਤ ਆਹ ਬੈਠਿਆ ਜੇਦੋਂ ਫਿਲਮ ਰਿਲੀਜ਼ ਹੋਣੀ ਸੀ ਕਿ ਉਸ ਤੋਂ ਪਹਿਲਾਂ ਸੂਰਮਾ ਦੇ ਚਰਚੇ ਹੋ ਰਹੇ ਸੀ ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕਰ ਕਰ ਗੱਲਾਂ ਹੁੰਦੀਆਂ ਸਾਬ ਨੇ ਪੁਰਾਣਾ ਪੰਜਾਬ ਦਿਖਾਤਾ ਅਜਾ ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਅਰੈਸਟ ਕਰ ਲੰਦਾ ਸੀ ਇਹ ਨਹੀਂ ਕਰਿਆ ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਆ ਉਹ ਵਿਚਾਰਕ ਮਤ ਪੇਸੀ ਮੇਰਾ ਇੱਕੋ ਸਟੈਂਡ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ ਮੈਂ ਡਬਿੰਗ ਉਦਣ ਕਰਨੀ ਆ ਔਰ ਇਹ 4 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਨੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ ਉਹ ਭਰਾ ਵੀ ਹੈ ਯਾਰੀ ਵੀ ਹੈ ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ ਇਹ ਤਾਂ ਬਿਨਾ ਮੇਰੀ ਡਬਿੰਗ ਪੋਸੀਬਲ ਨਹੀਂ ਸੀ ਬਸ ਉਹ ਦੇਖੋ ਹਟਣਾ ਤਾਂ ਉਹਨਾਂ ਨੇ ਹੈ ਨਹੀਂ ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ ਔਰ ਬੱਚੀਆਂ ਤੇ ਬੀਬੀਆਂ ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਕਿਸੇ ਸਿਨੇਮੇ ਚ ਇੱਕ ਸ਼ੋਅ ਚ ਮਤਲਬ ਭੰਗੜਾ ਪੈਂਦਾ ਹੈ ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ ਇੱਕ ਪਾਸੇ ਆਪਣਾ ਇਹ ਪਹਿਲੇ ਦੇਖੋ ਭੈਣੇ ਪਹਿਲੇ 5-6 ਦਿਨ ਤਾਂ ਇਹ ਚੱਲਣਾ ਹੈ ਫਿਰ ਪਰਿਵਾਰਾਂ ਨੇ ਆਉਣਾ ਹੈ ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਇਤਬਾਰ ਵੀ ਦੇ ਦਿਓ ਇਹਨਾਂ ਨੂੰ ਤੁਸੀਂ ਸੋਮਵਾਰ ਤੋਂ ਆਇਓ ਸਰ ਤੁਹਾਡੇ 팬 ਵੀ ਕਹਿੰਦੇ ਨੇ ਵੀ ਬਗਮਾਨ ਜੀ ਨੇ ਇਹਨਾਂ ਨੇ ਜਾ ਕੇ ਸਿਨੇਮੇ ਚ ਵੇਖ ਕੁੱਤੀ ਹੱਸ ਆਪਣੇ ਪਤੀ ਤੇ ਕਹਿੰਦੇ ਇਸ ਵਾਰ ਜਿਹੜਾ ਸੱਚਾ ਸੁਮੇਨਾ ਟੋਏ ਪਾਉਣੇ ਹਾਂ ਇਹਦਾ ਸਾਰਾ ਇਹਨਾਂ ਦੇਖੋ ਇਹ ਪੂਰੀ ਫਿਲਮ ਦਾ ਮੈਂ ਆਪਣੇ بڑے ਭਾਈ ਨੂੰ ਇਹ ਕ੍ਰੈਡਿਟ ਦੇਣਾ। ਇਹ ਜਿੰਨਾ ਮਰਜੀ ਮਨਾ ਕਰੀ ਜਾਵੇ। ਕਿ ਇਹ ਇਹਦਾ ਸਭ ਤੋਂ ਵੱਧ ਹਾਰਡਵਰਕ ਹੈ। ਵੀ ਸੈਟ ਅਸੀਂ ਸੈਟ ਤੇ 45 50 ਡਿਗਰੀ ਤੇ ਉਥੀ ਰੋਟੀ ਖਾਂਦੇ ਸੀ ਧੁੱਪੇ 'ਚ। ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮਸ਼ੱਕਤਾਂ ਚੱਲੀਆਂ ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ। ਸਰ ਫਿਲਮ ਦੇ ਵਿੱਚ ਨਾ ਇੱਕ ਬਲ ਹੀਰੋ ਭਾਬੀ ਦੇ ਜਿਹੜਾ ਐਂਗਲ ਆ ਪੁਆਇੰਟ ਆਫ 뷰 ਉਹ ਵੀ ਦੇਖਣ ਨੂੰ ਮਿਲਿਆ। ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਮਿਲਿਆ। ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਐ। ਅਸੀਂ ਤਾਂ ਹੀ ਐਦਾਂ ਰੱਖਿਆ। ਔਰ ਰਿਅਲਿਟੀ ਦੀ ਗੱਲ ਕਰੀ ਤੁਸੀਂ ਆਪਣੇ ਫੈਨਸ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਆ ਤੇ ਘਰੇ ਨਹੀਂ ਛੱਡ ਕੇ ਆਉਣ ਰਾਹ ਵੀ ਦੇਣਾ ਕੀ ਕੀ ਵਾਲੀ ਹੈ ਨਾ ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੇ ਵੱਲੋਂ ਤੁਹਾਨੂੰ ਥੈਂਕਸ ਕੰਪਲੀਟ ਲਵ ਯੂ ਸਾਰੀਆਂ ਮੇਰੀਆਂ ਪਿਆੜਾ ਵਸਦੀਆਂ ਰਹੋ ਦੁੱਧੀ ਪੁੱਤੀ ਫਲੋ ਲੰਬੀਆਂ ਉਮਰਾਂ ਹੋਣ ਔਰ ਆਪਾਂ ਰਲ ਕੇ ਜਦ ਤੱਕ ਸਾਇੰਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ ਤਬ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ ਚਲਿਏ ਹੁਣ ਆਪਣੇ ਆਪਣੇ ਫੋਨ ਸੰਭਾਲ ਕੇ ਲੈ ਕੇ ਜਾਓ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਥੈਂਕ ਯੂ ਸੋਰਾਜ ਥੈਂਕ ਯੂ ਥੈਂਕ ਯੂ ਬੀ ਥੈਂਕ ਯੂ ਥੈਂਕ ਯੂ ਓਕੇ ਭੈਣ ਓਕੇ